ਜਿਵੇਂ ਹੁਣ ਵਿਚਾਰੇ ਡੱਲੇਵਾਲ ਸਾਹਿਬ ਹੁਣ ਆਪਣੇ ਧਰਨੇ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ, ਦੇਖੋ ਕਿੱਡਾ ਵੱਡਾ ਆਪਣੇ ਦੇਸ਼ ਦੀ ਖਾਤਰ ਉਹ ਕੰਮ ਕਰ ਰਹੇ ਨੇ ਜੀ।
ਹੂੰ
ਇਹ ਤਾਂ ਤੁਸੀਂ ਮੰਨਦੇ ਹੋ।
ਬਿਲਕੁਲ ਜੀ, ਉਹਦੇ ਵੀ ਲੱਤਾਂ ਖਿੱਚੀ ਜਾਂਦੇ ਨੇ ਬੋਲੇ।
ਮੈਂ ਉਹਨਾਂ ਦੇ ਇੱਕ ਦਿਨ ਮੈਂ ਕਿਹਾ, ਮੈਂ ਯਾਰ ਇਹ ਤਾਂ ਵਿਚਾਰੇ ਰੱਬੀ ਰੂਹ ਆ ਵੀ ਜਿਹੜੀ ਦੇਖੋ ਕੀ ਆਪਣੀ ਖਾਤਰ ਭੁੱਖੇ ਰਹਿ ਰਹੇ ਨੇ, ਉਹਨਾਂ ਦੀ ਸਰੀਰ ਚੋਂ ਜਾਨ ਵੀ ਨਹੀਂ ਹੈਗੀ।
ਹੂੰ ਜਿਹੜਾ ਆਪਦੀ ਜਾਨ ਦੇਣ ਦਾ। ਹੂੰ
ਮੈਂ ਕਿਹਾ ਲੈ ਵੀ ਇਹਨਾਂ ਦੇ ਕਮੈਂਟ ਦੇਖੋ ਵੀ ਵਧੀਆ ਹੋਣਗੇ, ਵਿੱਚ ਉਹ ਨਿੰਦੀ ਜਾਂਦੇ ਨੇ ਜੀ,
ਬਿਲਕੁਲ, ਇਹਦਾ ਬਾਬੇ ਨਾਨਕ ਨੂੰ ਕਰਾਈਆ ਕਹੀ ਜਾਂਦੇ ਤੀ, ਇਹਨਾਂ ਦਾ ਕੋਈ ਹੱਲ ਨਹੀਂ ਹੈ ਨਾ ਜੀ।
ਵਿੱਚ ਉਹਨਾਂ ਨੂੰ ਕਹੀ ਜਾਂਦੇ ਨੇ ਨਾਟਕ ਕਰਦੇ ਨੇ, ਐਂ ਕਰਦੇ ਨੇ, ਕਿਸੇ ਨੂੰ ਨਹੀਂ ਬਖਸ਼ਦੇ।
ਦੇਖੋ ਗੱਲ ਗੱਲ ਇਹ ਹਾਂ।
ਜਿਹੜੇ ਨੈਗੇਟਿਵ ਲੋਕ ਨੇ ਕਿਸੇ ਨੂੰ ਨਹੀਂ ਬਖਸ਼ਦੇ। ਉਹਨਾਂ ਦੇ ਹਿਸਾਬ ਨਾਲ ਡਿਜ਼ਾਈਨ ਬਣਾ ਕੇ ਮੈਂ ਉਹਨਾਂ ਦੀ ਕੋਠੀ ਦਾ ਮਾਲ ਬਣਾਇਆ ਬਾਹਠ ਹਜ਼ਾਰ ਰੁਪਏ ਦਾ।
ਹੂੰ ਅੱਛਾ ਜੀ। ਹੂੰ
ਮੈਨੂੰ ਕਹਿੰਦਾ ਵੀਰੇ ਵਿੱਚ ਕੀ ਆ, ਅਸੀਂ ਲਵੇ ਖੜ ਕੇ ਮਾਲ ਤਿਆਰ ਕਰਾਵਾਂਗੇ, ਅਸੀਂ ਐਂ ਕਰਾਵਾਂਗੇ, ਅਸੀਂ ਬਾਹ ਕਰਾਵਾਂਗੇ।
ਹੂੰ ਹੂੰ ਬਿਲਕੁਲ ਹਾਂ ਜੀ।
ਮੈਂ ਕਿਹਾ ਠੀਕ ਹੈ ਜੀ, ਕਰਾ ਲਿਓ, ਆਪਾਂ ਨੂੰ ਕੀ ਇਤਰਾਜ਼ ਹੈ। ਦੇਖੋ ਮੈਂ ਉਹਨਾਂ ਨੂੰ ਬਾਅਦ ਚ ਪੁੱਛਿਆ, ਮੈਂ ਕਿਹਾ ਜੀ ਤੁਸੀਂ ਇੰਨਾ ਵਹਿਮ ਕਿਉਂ ਕਰ ਰਹੇ ਹੋ?
ਹੂੰ
ਉਹ ਕਹਿੰਦਾ ਬਾਈ ਜੀ ਅਸੀਂ ਕਹਿੰਦਾ ਐਸਟੀਮੇਟ ਲਵਾ ਕੇ ਆਏ ਆ ਸਾਰੇ ਕਿਤੇ, ਕਿਸੇ ਨੇ ਕਹਿੰਦਾ ਪੌਣੇ ਦੋ ਲੱਖ ਦਾ ਐਸਟੀਮੇਟ ਬਣਾਇਆ, ਕਿਸੇ ਨੇ ਦੋ ਲੱਖ ਦਾ ਐਸਟੀਮੇਟ ਬਣਾਇਆ, ਕਿਸੇ ਨੇ ਡੇਢ ਲੱਖ ਦਾ ਐਸਟੀਮੇਟ ਬਣਾਇਆ, ਤੂੰ ਕਹਿੰਦਾ ਬਾਹਠ ਹਜ਼ਾਰ ਦਾ ਐਸਟੀਮੇਟ ਕਿਵੇਂ ਬਣਾਤਾ ਵੀਰੇ?
ਅੱਛਾ ਜੀ। ਅੱਛਾ ਜੀ। ਹੂੰ ਹੂੰ ਅੱਛਾ ਜੀ, ਇੰਨਾ ਫਰਕ।
ਹਾਂਜੀ, ਸਾਰੇ ਉਰੇ ਲੱਕੜ ਵਾਲੇ ਮਿਸਤਰੀ ਕੰਮ ਕਰਦੇ ਨੇ। ਹੁਣ ਬਾਈ ਕਮਿਸ਼ਨ ਜਿਹਨੇ ਭੈਣ ਦਾ ਦੂਜੇ ਲੁੱਟ ਖਾਦਾ ਹੋਇਆ ਹੈਗਾ, ਉਹ ਨਹੀਂ ਕਿਤੇ ਕੰਮ ਕਰ ਸਕਦਾ, ਉਹ ਤਾਂ ਹੁਣ ਨਾ ਘਰ ਦਾ ਰਿਹਾ ਨਾ ਘਾਟ ਦਾ ਰਿਹਾ ਵੀਰੇ।
ਹੂੰ
ਦੇਖੋ ਜੀ, ਅਸੀਂ ਸਾਗਵਾਨ ਵੇਚਦੇ ਹਾਂ ਪੂਰੀ ਵਧੀਆ ਕੁਆਲਿਟੀ ਦੀ, ਸਭ ਤੋਂ ਸਿਰੇ ਵਾਲੀ ਕੁਆਲਿਟੀ ਲਾਉਂਦੇ ਹਾਂ।
ਹੂੰ ਓਕੇ ਜੀ। ਹੂੰ
ਜੇ ਕੋਈ ਸੜਾਣ ਫੜਾਣ ਸੜਾਣ ਦੇ ਵਿੱਚ ਚੱਕਰਾਂ 'ਚ ਤੁਸੀਂ ਪੈਣਾ, ਉਹ ਤੁਸੀਂ ਆਪਦਾ ਆ ਕੇ ਆਪ ਚੈੱਕ ਕਰਨਾ ਵੀ ਇਹ ਕਿਹੜੀ ਲੱਕੜ ਆ।
ਹੂੰ ਪੈ ਜਾਓ। ਹੂੰ ਜੀ।
ਸਾਡੇ ਤੇ ਵਿਸ਼ਵਾਸ ਨਾ ਕਰੋ, ਨਾ ਤੁਸੀਂ ਨੇ ਸਾਡੇ ਕਹਿਣ ਤੇ ਕਰਨਾ, ਠੀਕ ਹੈ?
ਹਾਂ,
ਅਸੀਂ ਤਾਂ ਸੌ ਕੁਛ ਕਹਾਂਗੇ। ਅੱਧੇ ਲੋਕ ਅੱਜ ਕੱਲ੍ਹ ਇਹੋ ਜਿਹੇ ਪਾਡੇ ਲੋਕ ਨੇ, ਆਪਦੇ ਰਿਸ਼ਤੇਦਾਰਾਂ ਨੂੰ ਇਹ ਦੱਸਣ ਦੇ ਮਾਰੇ ਵੀ ਮੈਂ ਪੰਜਾਹ ਲੱਖ ਲਾਇਆ, ਬਸ ਕੋਈ ਮਤਲਬ ਨਹੀਂ ਉਹਨਾਂ ਨੂੰ।
ਤਸੱਲੀ ਬਖਸ਼ ਚੀਜ਼ ਆ। ਹੂੰ ਹੂੰ
ਬਸ ਉਹਨਾਂ ਨੇ ਸਿਰਫ ਇਹ ਫੁਕਰੀ ਮਾਰਨੀ ਹੈ ਵੀ ਮੈਂ ਬਾਊ ਜੀ ਪੰਦਰਾਂ ਲੱਖ ਦੀ ਲੱਕੜ ਲੈ ਕੇ ਆਇਆ ਸੀ, ਦਸ ਲੱਖ ਮਿਸਤਰੀ ਨੇ ਮੈਂ ਲੇਬਰ ਦਿੱਤੀ ਹੈ ਜੀ, ਮੈਂ ਤਾਂ ਪੱਚੀ ਲੱਖ ਲਾਇਆ।
ਹੂੰ ਬਿਲਕੁਲ।
ਸਿਰਫ ਇੱਕ ਸੋਸੇਬਾਜੀ।
ਹੂੰ
ਸਟੀਲ ਦੀਆਂ ਰਾੜਾਂ ਵੀ ਪਾਈਆਂ ਹੋਈਆਂ ਨੇ, ਦੋ ਇੰਚੀ ਗਾਜ ਵੀ ਪਾਇਆ ਹੋਇਆ, ਪੰਜ ਇੰਚੀ ਫਰੇਮ ਵੀ ਲਾਈ ਹੋਈ ਆ, ਅੱਠ ਇੰਚੀ ਖੁਰਜੀ ਤਹਾਂ ਲਾਈ ਆ, ਅੱਠ ਇੰਚੀ ਖੁਰਜੀ ਥੱਲੇ ਲਾਈ ਆ।
ਹੂੰ
ਕਹਿਣ ਦਾ ਮਤਲਬ ਵੀ ਜਿਹਦੀ ਲੇਬਰ ਲੇਬਰ ਦੀ ਗੱਲ ਕਰੀਏ ਤਾਂ ਤਿੰਨ ਹਜ਼ਾਰ ਰੁਪਏ ਦੀ ਲੇਬਰ ਆ ਪੱਲੇ।
ਹੂੰ ਅੱਛਾ, ਜੇ ਆਮ ਆਪਾਂ ਨਾਰਮਲੀ ਗੱਲ ਕਰੀਏ ਹੈ ਨਾ ਜੀ।
ਹਾਂਜੀ, ਆਪਾਂ ਤੁਹਾਨੂੰ ਇਹ ਪੈਂਤੀ ਸੌ ਰੁਪਏ ਦੇ ਵਿੱਚ, ਤਿੰਨ ਹਜ਼ਾਰ ਬੱਤੀ ਸੌ ਰੁਪਏ ਦੇ ਵਿੱਚ ਪੱਲੇ ਹੀ ਦੇ ਦੇਣਾ ਜੀ।
ਅੱਛਾ ਜੀ, ਇੰਨਾ ਰੇਟ ਦਾ ਮਤਲਬ ਕਿ ਲੇਬਰ ਦੇ ਮੁੱਲ ਦੇ ਵਿੱਚ ਪੱਲਾ।
ਜਿਹੜੀਆਂ ਅੰਦਰੂਨੀ ਚੀਜ਼ਾਂ ਨੇ, ਜਿਹੜਾ ਲਾਈਟਾਂ ਥੱਲੇ ਮਾਲ ਲੱਗਿਆ ਹੁੰਦਾ ਜਾਂ ਡਿਸਪਲੇ 'ਚ ਮਾਲ ਲੱਗਿਆ ਹੁੰਦਾ, ਉਹ ਨੱਬੇ ਪਰਸੈਂਟ ਫੇਕ ਹੁੰਦਾ।
ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਲੈ ਵੀ ਲਖਵਿੰਦਰ ਬਾਈ ਨੇ ਲਿਆਂਦੀ ਨਵੀਂ ਮਸ਼ੀਨ, ਜਿਹੜਾ ਇੰਡੀਆ ਦੇ ਵਿੱਚ ਜਿਹੜਾ ਬੰਦਾ ਚੈਲੰਜ ਕਰਦਾ ਵੀ ਸਭ ਤੋਂ ਸਸਤੇ ਦਰਵਾਜ਼ੇ, ਉਸ ਬਾਈ ਨੇ ਇੱਕ ਹੋਰ ਮਸ਼ੀਨ ਲਿਆਂਦੀ। ਪਹਿਲਾਂ ਦੇ ਦਈਏ ਵਧਾਈ ਬਾਈ ਜੀ, ਸਤਿ ਸ਼੍ਰੀ ਅਕਾਲ, ਮੁਬਾਰਕਾਂ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ, Thank you ਵੀਰੇ।
ਹੁਣ ਬਾਈ ਕਹਿੰਦਾ ਦੁੱਗਣੀ ਸਪੀਡ ਨਾਲ ਕੰਮ ਕੱਢਿਆ ਕਰਾਂਗੇ। ਹੁਣ ਜਿਹੜੇ ਵੀਰ ਦਾ ਇਹ ਲਾਂਭਾ ਹੋਊਗਾ ਵੀ ਥੋੜਾ ਜਿਹਾ ਲੇਟ ਹੋ ਜਾਂਦਾ ਕੰਮ, ਹੁਣ ਉਹ ਵੀ ਮੁਕਾ ਦੇਣਾ ਹਨਾ ਜੀ।
ਜੀ ਜੀ ਜੀ।
ਅੱਛਾ ਬਾਈ ਜੀ, ਕੀ ਹਿਸਾਬ ਕਿਤਾਬ ਆ? ਇਧਰ ਆ ਸੋਹਣਾ ਡਿਜ਼ਾਈਨ ਬਹੁਤ ਲੱਗ ਰਿਹਾ ਮੈਨੂੰ, ਆ ਸੋਹਣੀ ਵੇਲ ਜੀ ਪਾਈ ਵੀ ਬੜੀ ਘੈਂਟ ਆ ਹਨਾ।
ਗਲੋਸੀ ਸੀਟ ਹੈ ਜੀ ਇਹ, ਬੇਲ ਇਹਦੇ ਉੱਤੇ ਕੱਢੀ ਹੋਈ ਹੈ ਬਰੀਕੀ ਦੇ ਵਿੱਚ।
ਹਾਂਜੀ
ਬਰੀਕੀ ਦੇ ਵਿੱਚ ਕੰਮ ਤਾਂ ਹੋਊਗਾ ਜੇ ਮੰਨ ਕੇ ਚੱਲੋ ਵੀ ਤੁਹਾਡਾ ਕੰਮ ਸਹੀ ਹੋਊਗਾ, ਠੀਕ ਹੈ।
ਹਾਂ ਜੀ।
ਜੇ ਇਹਦੇ ਵਿੱਚ ਮੰਨ ਲਓ ਵੀ ਕਿਸੇ ਫੈਵੀਕੋਲ ਦੇ ਵਿੱਚ ਘਾਟ ਹੁੰਦੀ ਜਾਂ ਕੋਈ ਚੀਜ਼ ਤਾਂ ਇਹਦੇ ਵਿੱਚ ਵੇਲ ਨਾ ਨਿਕਲਦੀ, ਉਖੜ ਜਾਂਦੀ।
ਹੂੰ ਇਹ ਉਖੜ ਜਾਂਦੀ ਫਿਰ ਤਾਂ।
ਇਹਦਾ ਜਿਹੜਾ ਰੇਟ ਹੈ ਜੀ, ਤੁਸੀਂ ਐ ਮੰਨ ਕੇ ਚੱਲੋ ਵੀ ਐਡਾ ਗੂੜਾ ਡਿਜ਼ਾਈਨ ਪਾਇਆ ਹੋਇਆ, ਗਲੋਸੀ ਇਹਦੇ ਸਨਮੈਕਾ ਲਾਇਆ ਹੋਇਆ, ਟੀ ਕਲਰ ਹੈਗਾ, ਅੱਜ ਦਾ ਸਭ ਤੋਂ ਟ੍ਰੈਂਡਿੰਗ ਦਰਵਾਜ਼ਾ ਜੇ ਆਪਾਂ ਇਹਨੂੰ ਕਹਿ ਦਈਏ ਤਾਂ ਇਹ ਸਿਰਫ ਇਹਦਾ ਰੇਟ ਹੈ ਜਿਹੜਾ ਇੱਕ ਸੌ ਚਾਲੀ ਰੁਪਏ ਸਕੁਅਰ ਫੁੱਟ ਹੈ ਜੀ।
ਹੂੰ ਹੂੰ ਓਕੇ। ਇਹਦਾ ਜੀ, ਇਹਦਾ ਵੀ ਆਹ ਕਢਾਈ ਜੀ ਕਰਕੇ ਵੀ
ਹਾਂਜੀ, ਇਹਦਾ ਵੀ ਰੇਟ ਕਢਾਈ ਕਰਕੇ ਵੀ ਇੱਕ ਸੌ ਚਾਲੀ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਤਿੰਨ ਹਜ਼ਾਰ ਬੱਤੀ ਸੌ ਰੁਪਏ ਦਾ ਦਰਵਾਜ਼ਾ ਮਸਾਂ ਹੀ ਪੈਂਦਾ।
ਬਾਈ। ਹੁਣ ਫਿਰ ਕਰੀ ਕੀ ਜਾਂਦਾ ਦਿਨੋਂ ਦਿਨ? ਹੁਣ ਜੇ ਕਢਾਈ ਨੂੰ ਨਿਗਾਹ ਮਾਰੀ, ਇਹ ਤੇ ਕਿੰਨਾ ਟਾਈਮ ਲੱਗਿਆ ਹੋਊਗਾ?
ਕਢਾਈ ਤੇ ਵੀ
ਰੇਟ ਘਟਾਉਣ ਵਾਲੀ ਗੱਲ ਹੋ ਗਈ ਹਨਾ ਇਹ ਤਾਂ, ਵੀ ਕਮਾ ਕੀ ਰਿਹਾ ਤੂੰ?
ਕਮਾਈ ਬਥੇਰੀ ਹੈ ਜੀ, ਇਹੋ ਜਿਹੀ ਗੱਲ ਨਹੀਂ ਵੀ ਕਮਾ ਨਹੀਂ ਰਹੇ, ਸੀਮਤ ਕਮਾਈ ਆ, ਕੰਮ ਜ਼ਿਆਦਾ ਕੱਢਦੇ ਆ, ਕਮਾਈ ਘੱਟ ਕਰਦੇ ਆ ਜੀ ਇਹਦੇ ਨਾਲ।
ਹੂੰ ਅੱਛਾ, ਉਹਦੇ ਨਾਲ ਹੀ ਵੱਧ ਕਮਾਈ ਹੋ ਜਾਂਦੀ ਹੈ।
ਹਾਂ, ਇਹਦੇ ਵਿੱਚ ਕਾਰਨ ਕੀ ਹੁੰਦਾ, ਜਿਵੇਂ ਹੁਣ ਮੰਨ ਲਓ ਕਈ ਬੰਦੇ ਮੈਂ ਦੇਖੇ ਨੇ ਰੁਪਈਆ ਜ਼ਿਆਦਾ ਲਾ ਦਿੰਦੇ ਨੇ, ਜਿਹੜੇ ਬੰਦੇ ਨੇ ਇੱਕ ਵਾਰ 'ਚ ਹੀ ਦੋ ਚਾਰ ਕਰੋੜ ਰੁਪਈਆ ਲਾ ਕੇ ਆਪਦਾ ਸ਼ੋਰੂਮ ਤਿਆਰ ਕਰ ਲਿਆ, ਫੈਕਟਰੀ ਤਿਆਰ ਕਰ ਲਈ, ਉਹਦੇ ਵਾਸਤੇ ਫਿਰ ਸੌ ਪੰਜਾਹ ਰੁਪਈਏ ਦੀ ਵੈਲਿਊ ਖਤਮ ਹੋ ਜਾਂਦੀ ਹੈ।
ਹੂੰ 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 ਬਿਲਕੁਲ ਜੀ।
ਠੀਕ ਹੈ ਜੀ, ਉਹ ਬੰਦਾ ਇਹ ਸੋਚਦਾ ਵੀ ਯਾਰ ਇਹਦੇ ਵਿੱਚ ਸੌ ਰੁਪਈਆ ਬਚਿਆ, ਇਹ ਕੀ ਮਤਲਬ ਹੋਇਆ ਆਪਾਂ ਨੇ ਇੰਨੇ ਪੈਸੇ ਲਾਤੇ।
ਹੂੰ ਹੂੰ
ਪਰ ਆਪਣਾ ਕੀ ਸਿਸਟਮ ਹੈ ਜੀ, ਆਪਾਂ ਨੇ ਕੰਮ ਹੀ ਸ਼ੁਰੂ ਮੰਨ ਲਓ ਵੀ ਰੁਪਈਏ ਰੁਪਈਏ ਦੋ ਦੋ ਰੁਪਈਏ ਤੋਂ ਕਰਿਆ ਹੋਇਆ ਸੀ।
ਲੈ ਬਾਈ, ਜਿਵੇਂ ਬਾਈ ਨੇ ਦੱਸਿਆ ਵੀ ਥੋੜੀ ਕਮਾਈ ਤੇ ਵੱਧ ਕੰਮ ਕਰ ਲੈਣੇ ਆ, ਨਿਗਾਹ ਮਾਰ ਲਓ ਬਾਈ, ਇਹ ਆਰਡਰ ਤੇ ਸਾਰਿਆਂ ਤੇ ਲੇਬਲ ਲੱਗੇ ਪਏ ਨੇ ਵੀ ਕਿਹੜਾ ਕਿਹਦਾ ਗਾ, ਕਿਹੜਾ ਕਿਹਦਾ ਗਾ।
ਆਰਡਰ ਪੂਰੇ ਨਹੀਂ ਹੁੰਦੇ ਜੀ ਸਾਤੋਂ
ਨਿਰਾ ਮੂਹਰੇ ਦੇਖ ਲਓ, ਆਹ ਢੇਰੀਆਂ ਦੀਆਂ ਢੇਰੀਆਂ, ਇਹ ਸਾਰਾ ਆਰਡਰ ਆ ਮਾਲ ਦਾ।
ਜੀ।
ਤੇ ਬਾਈ ਹੁਣਾਂ ਕੋਲੇ ਆਰਡਰ ਇੰਨਾ ਘੜਿਆ ਪਿਆਗਾ ਵੀ ਮੈਨੂੰ ਲੱਗਦਾ ਇੱਕ ਦੋ ਮਸ਼ੀਨਾਂ ਹੋਰ ਲਾਉਣੀਆਂ ਪੈਣਗੀਆਂ ਹਨਾ ਜੀ ਇਹ ਜੀਆਂ।
ਹਾਂਜੀ ਹਾਂ, ਲਾਈਆਂ ਨੇ ਜੀ ਹੁਣ ਆਪਾਂ ਨੇ ਨਵੀਆਂ ਲਾਤੀਆਂ ਵੀਰੇ, ਲਾਤੀਆਂ।
ਅੱਛਾ, ਲਾਤੀਆਂ, ਹੋਰ ਵੀ ਲਾਤੀਆਂ ਜੀ। ਚਲੋ ਵਧੀਆ ਬਾਈ, ਖਿੱਚ ਦੋ ਕੰਮ ਬਾਈ, ਕੋਈ ਐ ਨਾ ਹੋਵੇ ਵੀ ਕਿਸੇ ਨੂੰ ਕੋਈ ਲਾਂਭਾ ਨਾ ਰਹਿ ਜੇ ਵੀ ਸਾਡਾ ਕੰਮ ਲੇਟ ਹੋ ਗਿਆ ਹਨਾ ਜੀ।
ਲਾਂਬਾ ਤੁਸੀਂ ਐ ਮੰਨ ਕੇ ਚੱਲੋ ਜੀ, ਜਿਵੇਂ ਹੁਣ ਆਹ ਸ਼ੀਟ ਪਈ ਹੈ, ਇਹ ਇੱਕ ਕਲਰ ਦੀ ਇੱਕ ਹਜ਼ਾਰ ਪਲੱਸ ਸ਼ੀਟ ਹੈ।
ਹੂੰ ਹਾਂਜੀ, ਠੀਕ ਹੈ ਜੀ।
ਜਦੋਂ ਮੰਨ ਕੇ ਚੱਲੋ ਵੀ ਆਪਾਂ ਮਾਰਕੀਟ ਦੇ ਵਿੱਚੋਂ ਇਕੱਠਾ ਬਲਕ 'ਚ ਮਾਲ ਖਰੀਦਾਂਗੇ, ਬਲਕ 'ਚ ਮਾਲ ਵੇਚਾਂਗੇ, ਤਾਂ ਦੋ ਰੁਪਈਏ ਦਾ ਕਸਟਮਰ ਦਾ ਹੀ ਫਾਇਦਾ ਹੋ ਜਾਂਦਾ, ਦੋ ਰੁਪਈਏ ਦਾ।
ਹੂੰ ਬਿਲਕੁਲ ਜੀ।
ਆਪਾਂ ਇਹ ਨਾ ਕਹੋ ਲਾਈਟਾਂ ਤੁਸੀਂ ਆਪਦੇ ਘਰੇ ਜਿੰਨੀਆਂ ਮਰਜ਼ੀ ਲਵਾ ਲਓ, ਲਾਈਟਾਂ ਪਿੱਛੇ ਨਾ ਜਾਇਆ ਕਰੋ ਵੀ ਉੱਥੇ ਉਹਨਾਂ ਡਿਸਪਲੇ ਜ਼ਿਆਦਾ ਲਾਈ ਹੋਈ ਆ, ਫੈਸ਼ਨ ਜ਼ਿਆਦਾ ਕਰੇ ਹੋਏ ਨੇ ਡਿਜ਼ਾਈਨ।
ਹੂੰ ਹੂੰ
ਡਿਜ਼ਾਈਨ ਤਾਂ ਦੋ ਚਾਰ ਹੀ ਹੁੰਦੇ ਨੇ ਜਿਹੜੇ ਚੱਲਦੇ ਨੇ, ਬਾਕੀ ਤਾਂ ਉਹ ਇੱਕ ਸ਼ੋਸ਼ੇਬਾਜ਼ੀ ਦਾ ਢਕਮੰਜ ਇਹਨਾਂ ਨੇ ਰਚਾਇਆ ਹੋਇਆ।
ਹਾਂ,
ਮੈਂ ਕਈ ਵਾਰ ਬੰਦੇ ਦੀ ਦੇਖ ਲੈਂਦਾ, ਕਿਉਂਕਿ ਜਦੋਂ ਵੀਡੀਓ ਪਾਉਣ ਲੱਗੇ ਨੇ ਆਪਾਂ, ਹਰ ਇੱਕ ਬੰਦਾ ਪਾਉਂਦਾ ਹੀ ਆ ਵੀਡੀਓ, ਪਰ ਮੈਂ ਇੱਕ ਗੱਲ ਇਹ ਦੇਖਿਆ ਵੀ ਉਹ ਸਿਰਫ ਇਹ ਦਿਖਾਉਂਦੇ ਨੇ ਵੀ ਸਾਡਾ ਸ਼ੋਰੂਮ ਵੱਡਾ, ਸਾਡੇ ਡਿਜ਼ਾਈਨ ਵੱਧ ਨੇ, ਸਾਡਾ ਮਾਲ ਵਧੀਆ, ਸਾਡਾ ਐਂ ਵਧੀਆ, ਪਰ ਉਹਨਾਂ ਨੇ ਕਦੇ ਵੀ ਇਹ ਗੱਲ ਨਹੀਂ ਕਰੀ ਹੈਗੀ ਵੀਡੀਓ ਦੇ ਵਿੱਚ ਵੀ ਅਸੀਂ ਆਹ ਰੇਟ ਦਰਵਾਜ਼ਾ ਦੇਵਾਂਗੇ।
ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ। ਬਾਕੀ ਇਹ ਗੱਲ ਹੈ ਵੀ ਭਾਈ ਜਿੰਨੀਆਂ ਲਾਈਟਾਂ ਜ਼ਿਆਦੇ ਨੇ ਉਹਨਾਂ ਰੇਟ ਮਾੜਾ ਜਿਹਾ ਵੱਧ ਹੋ ਜਾਊਗਾ।
ਹਾਂ
ਅੱਛਾ ਬਾਈ ਜੀ, ਗੱਲ ਉਧਰ ਸਾਗਵਾਨ ਦਾ ਵੀ ਪਿਆ ਮਾਲ ਹਨਾ, ਆਪਾਂ ਉਧਰ ਵੀ ਚੱਲਦੇ ਆ ਫਿਰ।
ਜੀ
ਤੇ ਉਸ ਤੋਂ ਪਹਿਲਾਂ ਮੈਂ ਇੱਕ ਸਵਾਲ ਤੁਹਾਨੂੰ ਕਰਨਾ, ਬਹੁਤੇ ਵੀਰ ਕਹਿੰਦੇ ਹੁੰਦੇ ਨੇ ਜਿਹੜਾ ਸਰਮੈਕੇ ਵਾਲੇ ਦਰਵਾਜ਼ੇ ਨੇ ਜੀ, ਆਮ ਤੌਰ ਤੇ ਗੱਲ ਲੋਕਾਂ ਤੋਂ ਸੁਣੀ ਜਾਂਦੀ ਵੀ ਇਹ ਤਾਂ ਬੂਰ ਭਰਿਆ ਹੁੰਦਾ ਜੀ, ਇਹਦੇ ਵਿੱਚ ਤਾਂ ਤੂੜੀ ਭਰੀ ਹੁੰਦੀ ਆ।
ਜੀ। ਦੇਖੋ ਗੋਬਿੰਦ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਪਰਮਾਤਮਾ ਦੀ ਜਿਹੜੀ ਸਾਡੇ ਤੇ ਸਿੱਧੀ ਕਿਰਪਾ ਮੇਰੇ ਤੇ ਹੋਈ ਹੋਈ ਆ, ਠੀਕ ਹੈ, ਮੈਂ ਇਹ ਗੱਲ ਮੰਨਦਾ।
ਹੂੰ ਹੂੰ ਬਿਲਕੁਲ ਜੀ,
ਇੰਨੇ ਦੁਸ਼ਮਣ ਹੋਣ ਦੇ ਬਾਵਜੂਦ ਵੀ ਸਾਡਾ ਕੰਮ ਚੱਲ ਰਿਹਾ, ਤਾਂ ਇਹ ਮੰਨ ਕੇ ਚੱਲੋ ਜੀ ਮਾਲਕ ਦਾ ਹੱਥ ਹੀ ਆ ਆਪਣੇ ਤੇ।
ਬਿਲਕੁਲ। ਹੂੰ
ਇਹਦੇ ਵਿੱਚੋਂ ਕੋਈ ਬੰਦਾ ਖੱਬੀ ਖਾਨ ਮਿਸਤਰੀ ਆ ਕੇ, ਠੀਕ ਹੈ, ਫਿਰ ਅਗਲਾ ਕਹੇ ਮਿਸਤਰੀ ਮੈਨੂੰ ਕਮੈਂਟ ਗਲਤ ਕਰਦੇ ਨੇ, ਫਿਰ ਮੈਨੂੰ ਪਤਾ ਉਹ ਕਰਨਗੇ ਇਹੀ ਕਰਨਗੇ।
ਹੂੰ ਬਿਲਕੁਲ। ਹੂੰ
ਇਹਦੇ ਵਿੱਚ ਕੋਈ ਆ ਕੇ ਬੂਰਾ ਕੱਢ ਦੇ, ਇਹਦੇ ਵਿੱਚੋਂ ਕੋਈ ਆ ਕੇ ਗਲਤ ਚੀਜ਼ ਕੱਢ ਦੇ, ਫੈਵੀਕੋਲ ਦੀ ਕੁਆਲਿਟੀ ਤੱਕ ਮਸ਼ੀਨ ਗਾਹਕ ਇੱਥੇ ਤੱਕ ਆ ਕੇ ਖੜਦਾ ਵੀਰੇ।
ਹੂੰ
ਜਿਹੜਾ ਗਾਹਕ ਧੁਰੋਂ ਚੱਲਿਆ ਹੁੰਦਾ ਨਾ, ਇੱਥੇ ਥੰਨੇ ਦੇ ਆ ਕੇ ਖੜ ਜਾਂਦਾ। ਮੁੰਡੇ ਕਈ ਵਾਰ ਮੈਨੂੰ ਕਹਿ ਵੀ ਦਿੰਦੇ ਨੇ ਵੀ ਬਾਈ ਇਹਨਾਂ ਨੂੰ ਉੱਧਰ ਬੁਲਾ ਲਾ, ਮੈਨੂੰ ਕੰਮ ਕਰਨ 'ਚ ਦਿੱਕਤ ਹੁੰਦੀ ਹੈ।
ਬਿਲਕੁਲ।
ਪਰ ਆਪਾਂ ਕਹਿ ਦਿੰਦੇ ਹਾਂ ਵੀ ਚਲੋ ਯਾਰ ਬੰਦਾ ਐਡੀ ਦੂਰੋਂ ਆਇਆ, ਇਹਨੂੰ ਕਰਨ ਦੋ ਤਸੱਲੀ ਜੋ ਕਰ।
ਹੂੰ ਜਦੋਂ ਅਗਲੇ ਨੇ ਪੈਸੇ ਲਾਉਣੇ ਨੇ, ਤਸੱਲੀ ਤਾਂ ਕਰਨੀ ਹੋਈ ਆ, ਹਨਾ ਜੀ?
ਹਾਂ, ਜਿਹੇ ਜੀ ਤਸੱਲੀ ਤੁਸੀਂ ਭਾਲਦੇ ਹੋ ਉਹੇ ਜੀ ਤੁਹਾਡੀ ਅਸੀਂ ਤਸੱਲੀ ਹੈ ਜਿਹੜੀ ਕਰਵਾਵਾਂਗੇ।
ਹੂੰ
ਜਿਹੜੀਆਂ ਅੰਦਰੂਨੀ ਚੀਜ਼ਾਂ ਨੇ, ਜਿਹੜਾ ਲਾਈਟਾਂ ਥੱਲੇ ਮਾਲ ਲੱਗਿਆ ਹੁੰਦਾ ਜਾਂ ਡਿਸਪਲੇ 'ਚ ਮਾਲ ਲੱਗਿਆ ਹੁੰਦਾ, ਉਹ ਨੱਬੇ ਪਰਸੈਂਟ ਫੇਕ ਹੁੰਦਾ, ਠੀਕ ਹੈ।
ਜੀ।
ਅਸਲ ਦੇ ਵਿੱਚ ਜਿਹੜੀ ਰੀਅਲਟੀ ਆ, ਕਿੰਨਾ ਮੋਟਾ ਸਨਮਾਈਕਾ ਲੱਗਦਾ।
ਹੂੰ
ਹੁਣ ਦੇਖੋ ਆਪਾਂ ਤਾਂ ਉੱਧਰ ਕੋਈ ਪਲੈਨਿੰਗ ਕੀਤੀ ਨਹੀਂ, ਠੀਕ ਹੈ।
ਹੂੰ
ਹੁਣ ਆ ਮੰਨ ਕੇ ਚਲੋ, ਆ ਦੇਖੋ, ਹੁਣ ਆਹ ਬੋਰਡ ਦੇ ਟੋਟੇ ਨੇ, ਆਹ ਦੇਖ, ਤੁਸੀਂ ਬੋਰਡ ਦੇ ਟੋਟੇ ਚੈੱਕ ਕਰ ਲਓ ਆ ਕੇ, ਇਹਦੇ ਵਿੱਚ ਤੂੜੀ ਭਰੀ ਹੋਈ ਹੈ ਕਿ ਇਹਦੇ ਵਿੱਚ ਬੂਰਾ ਭਰਿਆ ਹੋਇਆ, ਉਹ ਉਰੇ ਆ ਕੇ ਦੇਖ ਲਓ।
ਵੀ ਤੂੜੀ ਤੂੜੀ ਆ ਕਿ ਕੀ ਆ? ਹੂੰ
ਨਾਲੇ ਜਿਹੜਾ ਬੰਦਾ ਬੂਰਾ ਕਹਿੰਦਾ ਨਾ, ਉਹਨੂੰ ਕਹੇ ਉਰੇ ਆ ਕੇ ਬੂਰਾ ਕੱਢ ਕੇ ਦਿਖਾ ਤੈਨੂੰ ਫੇਰ ਪਤਾ।
ਵੱਢ ਕੇ ਵੱਢ ਕੇ ਦੇਖ ਭਾਈ, ਜੇ ਤਾਂ ਖਰਾਬ ਨਿਕਲਿਆ ਸਾਡਾ, ਨਹੀਂ ਤੁਹਾਡਾ ਹੈ।
ਹਾਂ, ਨਹੀਂ ਤੁਹਾਡਾ
ਹਾਂ, ਤਸੱਲੀ ਜਦ ਮਰਜ਼ੀ ਕਰ ਲਓ ਆ ਕੇ, ਹਨਾ ਜੀ? ਅੱਛਾ ਵੀਰ ਜੀ, ਗੱਲ ਇਹ ਤਾਂ ਆ ਗਏ ਸਰਮਾਇਕੇ ਡੋਰਾਂ ਦੀ ਗੱਲ ਆ।
ਜਿਹੜਾ ਜੀ।
ਜਿਹੜੇ ਜਾਲੀ ਜੂਲੀ ਵਾਲੇ ਨੇ, ਤੁਸੀਂ ਕਹੇ ਜੀ ਲੱਕੜ ਕਿਹੜੀ ਕਿਹੜੀ ਵਰਤਦੇ ਹੁੰਦੇ ਹੋ ਉਹਦੇ ਵਿੱਚ?
ਜਿਵੇਂ ਹੁਣ ਜਾਲੀ ਵਾਲੇ ਪੱਲਿਆਂ ਦੇ ਵਿੱਚ ਰਸ਼ੀਅਨ ਕੈਲ ਦੀ ਲੱਕੜ ਅੱਜ ਕੱਲ੍ਹ ਅਸੀਂ ਸਭ ਤੋਂ ਜ਼ਿਆਦਾ ਲਾਉਂਦੇ ਹਾਂ।
ਹੂੰ ਠੀਕ ਹੈ ਜੀ।
ਮੰਨ ਲਓ ਵੀ ਇਹਦਾ ਫੱਟਾ ਬਣਿਆ ਬਣਾਇਆ ਆਉਂਦਾ, ਇਹਦੇ ਵਿੱਚ ਗਿੱਲ ਨਹੀਂ ਹੁੰਦੀ, ਬਹੁਤ ਘੱਟ ਗਿੱਲ ਹੁੰਦੀ ਹੈ।
ਹੂੰ
ਜਿਵੇਂ ਹੁਣ ਸਰਦੀਆਂ ਦੇ ਵਿੱਚ ਇਹ ਮਾਲ ਆ ਜਿਹੜਾ ਕਾਮਯਾਬ ਹੈ।
ਠੀਕ ਹੈ ਜੀ।
ਜਿਵੇਂ ਹੁਣ ਆਹ ਪੱਲਾ ਪਿਆ ਗੋਬਿੰਦ ਜੀ, ਤੁਸੀਂ ਇਹਦਾ ਜਿੱਥੇ ਮਰਜ਼ੀ ਰੇਟ ਪਤਾ ਕਰ ਲਿਓ।
ਹੂੰ ਠੀਕ ਹੈ ਜੀ।
ਸਟੀਲ ਦੀਆਂ ਰਾੜਾਂ ਵੀ ਪਾਈਆਂ ਹੋਈਆਂ ਨੇ, ਦੋ ਇੰਚੀ ਗਜ ਵੀ ਪਾਇਆ ਹੋਇਆ, ਪੰਜ ਇੰਚੀ ਫਰੇਮ ਵੀ ਲਾਈ ਹੋਈ ਆ, ਅੱਠ ਇੰਚੀ ਖੁਰਜੀ ਤਹਾਂ ਲਾਈ ਆ, ਅੱਠ ਇੰਚੀ ਖੁਰਜੀ ਥੱਲੇ ਲਾਈ ਆ।
ਹੂੰ
ਕਹਿਣ ਦਾ ਮਤਲਬ ਵੀ ਜਿਹਦੀ ਲੇਬਰ ਲੇਬਰ ਦੀ ਗੱਲ ਕਰੀਏ ਤਾਂ ਤਿੰਨ ਹਜ਼ਾਰ ਰੁਪਏ ਦੀ ਲੇਬਰ ਆ ਪੱਲੇ।
ਹੂੰ ਅੱਛਾ, ਜੇ ਆਮ ਆਪਾਂ ਨਾਰਮਲੀ ਗੱਲ ਕਰੀਏ, ਹੈ ਨਾ ਜੀ?
ਹਾਂਜੀ, ਆਪਾਂ ਤੁਹਾਨੂੰ ਇਹ ਪੈਂਤੀ ਸੌ ਰੁਪਏ ਦੇ ਵਿੱਚ, ਤਿੰਨ ਹਜ਼ਾਰ ਬੱਤੀ ਸੌ ਰੁਪਏ ਦੇ ਵਿੱਚ ਪੱਲੇ ਹੀ ਦੇ ਦੇਣਾ ਜੀ।
ਅੱਛਾ ਜੀ, ਇੰਨਾ ਰੇਟ ਦਾ ਮਤਲਬ ਕਿ ਲੇਬਰ ਦੇ ਮੁੱਲ ਦੇ ਵਿੱਚ ਪੱਲਾ।
ਕਮਾਲ ਕਰਤੀ ਜੀ। ਜਿਹੇ ਜਿਹਾ ਮਰਜ਼ੀ ਤੁਸੀਂ ਇਹ 'ਚ ਡਿਜ਼ਾਈਨ ਪਵਾ ਲਓ, ਜਿੰਨੀ ਮਰਜ਼ੀ ਸਟੀਲ ਪਵਾ ਲਓ, ਚਾਹੇ ਦਸ ਕਿਲੋ ਸਟੀਲ ਇਹਦੇ ਵਿੱਚ ਪਵਾ ਲਓ।
ਹੂੰ ਅੱਛਾ ਅੱਛਾ ਜੀ, ਫੇਰ ਵੀ ਤੁਸੀਂ ਉਹੀ ਰੇਟ।
ਹਾਂਜੀ, ਮੈਂ ਕਹਿਣਾ ਜੀ ਉਹੀ ਰੇਟ ਹੈ ਜੀ, ਕੋਈ ਰੇਟ ਦਾ ਫਰਕ ਹੀ ਨਹੀਂ।
ਹੁਣ ਤੁਹਾਡੀ ਜਦੋਂ ਆਹ ਗੱਲ ਕਰਤੀ ਤਾਂ ਇਹ ਗੱਲ ਪੁੱਛਣੀ ਬਣਦੀ ਆ ਵੀ ਸਟੀਲ ਆ ਜਿਹੜੀ ਤੇ ਆ ਜਾਲੀ ਡਬਲ ਪਾਈ ਹੋਈ ਹੈ ਤੁਸੀਂ ਨੇ, ਵੀ ਇਹ ਖਰਾਬ ਹੋਣ ਵਾਲੀ ਤਾਂ ਨਹੀਂ ਕਿਤੇ, ਵੀ ਇੰਨਾ ਮਾਲ ਖੁੱਲ੍ਹਾ ਹੀ ਵੰਡੀ ਜਾਂਦੇ ਹੋ ਤੁਸੀਂ?
ਹਾਂ, ਡਬਲ ਜਾਲੀ ਹੈ ਜੀ ਸਟੀਲ। ਖੁੱਲਾ ਨਹੀਂ ਵੰਡਦੇ ਜੀ। ਸਾਡਾ ਜਿਹੜਾ ਸਰਕਲ ਹੈ, ਇਹ ਸਾਡਾ ਪਹਿਲਾਂ ਵੀ ਚੱਲਦਾ ਸੀ, ਵੀਡੀਓ ਤਾਂ ਹੋਣਾ ਹੀ ਨੇ ਮਾਰਕੀਟ ਦੇ ਵਿੱਚ ਗੋਬਿੰਦ ਜੀ।
ਬਿਲਕੁਲ ਜੀ।
ਵੀਡੀਓ ਦਾ ਜੇ ਆਪਾਂ ਗੱਲ ਕਰੀਏ, ਵੀਡੀਓ ਤਾਂ ਹੋਣਾ ਹੀ ਨੇ।
ਹੂੰ
ਇਹ ਵੀਡੀਓ ਜਿਹੜਾ ਐਡਵਰਟਾਈਜ਼ਮੈਂਟ ਦਾ ਟ੍ਰੈਂਡ ਸੋਸ਼ਲ ਮੀਡੀਆ ਤੇ ਚੱਲਿਆ ਤਾਂ ਹੁਣ ਚੱਲਿਆ।
ਹੂੰ ਬਿਲਕੁਲ ਜੀ।
ਸਾਡਾ ਇਹ ਕੰਮ ਆ ਜਿਹੜਾ ਅਸੀਂ ਸੋਸ਼ਲ ਮੀਡੀਆ ਤੋਂ ਪਹਿਲਾਂ ਦੇ ਵੀ ਕੰਮ ਕਰਦੇ ਰਹੇ ਹਾਂ ਜੀ।
ਹਾਂ ਜੀ ਹਾਂ, ਬਿਲਕੁਲ ਜੀ,
ਹੁਣ ਤਾਂ ਘੱਟੋ ਘੱਟ ਐਂ ਮੰਨ ਕੇ ਚੱਲੋ ਤੁਹਾਡੀ ਵੀਡੀਓ ਹੀ ਕਹਿ ਲਓ, ਚਲੋ ਮੈਨੂੰ ਤਾਂ ਨਾ ਤੁਹਾਡੀਆਂ ਵੀਡੀਓ ਦੇਖ ਕੇ ਪੰਜ ਫੈਕਟਰੀਆਂ ਲੱਗ ਗਈਆਂ ਹੋਣੀਆਂ
ਬਿਲਕੁਲ ਲੱਗ ਗਏ ਹੋਣਗੇ, ਕੋਈ ਸ਼ੱਕ ਨਹੀਂ ਜੀ।
ਵੀ ਯਾਰ ਪਤਾ ਨਹੀਂ ਕਿੰਨਾ ਕੁ ਕਮਾਈ ਕਰਦੇ ਨੇ। ਤਾਂ ਜਦੋਂ ਮੈਦਾਨ 'ਚ ਉਤਰਦਾ ਬੰਦਾ ਨੂੰ ਪਤਾ ਲੱਗਦਾ।
ਹੂੰ ਆ ਇਧਰ ਆ ਕਿਚਨ ਬਣਦੀ ਹੈ ਜਿਹੜੀ, ਉਹ ਡਿਪਾਰਟਮੈਂਟ ਆ ਗਿਆ ਤੁਹਾਡਾ, ਹਨਾ ਜੀ?
ਕਿਚਨ ਆ ਗਈ ਜੀ।
ਆਹ ਪਿੱਛੇ ਖਾਸਾ ਢੇਰ ਦਾ ਸਾਗਵਾਨ ਦੀ ਲੱਕੜ ਦੇ ਬਰਾਦੇ ਦਾ ਲੱਗਦਾ ਮੈਨੂੰ ਤਾਂ, ਹਨਾ ਜੀ?
ਸਾਗਵਾਨ ਦੀ ਜਿਹੜੀ ਸਾਡੀ ਲੱਕੜ ਹੈ, ਹੁਣ ਕਈ ਬੰਦੇ ਉਰੇ ਆ ਜਾਂਦੇ ਨੇ, ਕੋਈ ਐਵਰੀ ਕੋਸਟ ਕਹਿੰਦਾ, ਕੋਈ ਸੁਡਾਨ ਕਹਿੰਦਾ, ਕੋਈ ਐਮਪੀ ਟੀਕ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਪਤਾ ਕਿਸੇ ਨੂੰ ਕੁਛ ਹੁੰਦਾ ਨਹੀਂ।
ਹਾਂ ਜੀ। ਹਾਂ ਹਾਂ ਹੂੰ ਬਿਲਕੁਲ।
ਕਈ ਬੰਦੇ ਰੱਟਾ ਮਾਰਿਆ ਮਰਵਾਇਆ ਉਰੇ ਆ ਜਾਂਦੇ ਨੇ, ਪਰ ਮੈਂ ਇਹ ਗੱਲ ਕਹਿੰਦਾ ਵੀ ਜਿਹੜਾ ਬੰਦਾ ਕੋਈ ਆਪਦੇ ਘਰੇ ਚੀਜ਼ ਲਾਉਂਦਾ ਜਾਂ ਮੈਂ ਆਪਦੇ ਘਰੇ ਲਾਉਣਾ, ਉਹੀ ਸਾਗਵਾਨ ਮੈਂ ਲੋਕਾਂ ਦੇ ਘਰੇ ਲਾਉਣਾ।
ਹੂੰ ਨਾਲੇ ਮੈਂ ਜਦੋਂ ਮੈਂ ਘਰੇ ਲਾਉਣੀ ਆ ਜੀ, ਮੈਨੂੰ ਨਹੀਂ ਪਤਾ ਵੀ ਕਿਹੜੀ ਟੀਕ ਆ ਕਿਹੜੀ ਫਲਾਨੀ ਆ, ਤੇ ਕਿ ਮੈਨੂੰ ਤਾਂ ਇਹ ਤਸੱਲੀ ਚਾਹੀਦੀ ਵੀ ਵਧੀਆ ਦੇਵੋਗੇ, ਤਸੱਲੀ ਬਖਸ਼ ਚੀਜ਼ ਆ।
ਹਾਂ, ਅੱਧੇ ਲੋਕ ਅੱਜ ਕੱਲ੍ਹ ਇਹੋ ਜਿਹੇ ਪਾਡੇ ਲੋਕ ਨੇ, ਆਪਦੇ ਰਿਸ਼ਤੇਦਾਰਾਂ ਨੂੰ ਇਹ ਦੱਸਣ ਦੇ ਮਾਰੇ ਵੀ ਮੈਂ ਪੰਜਾਹ ਲੱਖ ਲਾਇਆ, ਬਸ ਕੋਈ ਮਤਲਬ ਨਹੀਂ ਉਹਨਾਂ ਨੂੰ।
ਹੂੰ ਹੂੰ
ਬਸ ਉਹਨਾਂ ਨੇ ਸਿਰਫ ਇਹ ਫੁਕਰੀ ਮਾਰਨੀ ਹੈ ਵੀ ਮੈਂ ਬਾਊ ਜੀ ਪੰਦਰਾਂ ਲੱਖ ਦੀ ਲੱਕੜ ਲੈ ਕੇ ਆਇਆ ਸੀ, ਦਸ ਲੱਖ ਮਿਸਤਰੀ ਨੇ ਮੈਂ ਲੇਬਰ ਦਿੱਤੀ ਹੈ ਜੀ, ਮੈਂ ਤਾਂ ਪੱਚੀ ਲੱਖ ਲਾਇਆ।
ਹੂੰ ਬਿਲਕੁਲ।
ਸਿਰਫ ਇੱਕ ਸੋਸੇਬਾਜੀ।
ਹੂੰ
ਜੇ ਆਪਾਂ ਉਹਨਾਂ ਉਹਨਾਂ ਇੱਕ ਪਾਸੇ ਮੈਂ ਕੰਮ ਕਰ ਦਿੰਦਾ, ਇੱਕ ਪਾਸੇ ਉਹਨਾਂ ਦਾ ਕੰਮ ਹੋਵੇ, ਸੇਮ ਚੀਜ਼ ਡਿੱਟੋ ਚੀਜ਼ ਸਾਰਾ ਕੁਛ, ਜੇ ਨਾ ਉਹੀ ਅੱਧੇ ਤੋਂ ਵੀ ਚੌਥੇ ਹਿੱਸੇ ਦੇ ਰੇਟ 'ਚ ਮੈਂ ਕੰਮ ਨਾ ਕਰਿਆ ਤਾਂ ਆਪਾਂ ਐਂ ਕਹਿੰਦੇ ਵੀ ਆਪਾਂ ਬੰਦੇ ਦੀ ਲੱਤ ਥੱਲੋਂ ਦੀ ਲੰਘ ਜਾਂਗੇ।
ਹੂੰ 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 ਮੰਨ ਲਓ ਪੱਚੀ ਲੱਖ ਦਾ ਸੱਤ ਅੱਠ ਲੱਖ।
ਸੱਤ ਅੱਠ ਲੱਖ ਦਾ ਬਹੁਤ ਵੱਡੀ ਰਕਮ ਆ ਸਾਡੇ ਵਾਸਤੇ, ਬਹੁਤ ਵੱਡੀ ਰਕਮ।
ਅੱਛਾ ਜੀ, ਉਹਨੇ ਕੰਮ ਲਈ।
ਹਾਂ, ਸੱਤ ਅੱਠ ਲੱਖ ਦਾ ਤੁਸੀਂ ਐਂ ਮੰਨ ਲਓ ਵੀ ਇਕੱਠਾ ਦੇਖਿਆ ਵੀ ਨਹੀਂ ਹੋਣਾ ਕਦੇ।
ਅੱਛਾ ਜੀ, ਤੁਸੀਂ
ਹਾਂਜੀ, ਐਡੀ ਵੱਡੀ ਰਕਮ ਸਮਝਦੇ ਅਸੀਂ। ਹੁਣ ਕਈ ਬੰਦਿਆਂ ਵਾਸਤੇ ਲੱਖ ਦੋ ਲੱਖ ਰੁਪਈਆ ਕੋਈ ਚੀਜ਼ ਹੀ ਨਹੀਂ ਬਾਈ, ਕਿ ਨਹੀਂ ਜੀ?
ਅੱਛਾ ਅੱਛਾ। ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰ ਜੀ। ਇਹਦੇ ਬਾਰੇ ਆਪਾਂ ਇੱਕ ਵਾਰੀ ਫੇਰ ਤੋਂ ਥੋੜੀ ਜਿਹੀ ਜਾਣਕਾਰੀ ਦੇ ਦਈਏ, ਕਿਉਂਕਿ ਕਈ ਦਰਸ਼ਕ ਹਮੇਸ਼ਾ ਵੀਡੀਓ ਦੇ ਨਾਲ ਜੁੜਦੇ ਹੁੰਦੇ ਨੇ ਨਵੇਂ, ਹਨਾ ਜੀ, ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਇਹ ਇਹਦੀ ਪਰਖ ਕੀ ਆ ਤੇ ਕੁਆਲਿਟੀ ਕੀ ਆ ਦਰਵਾਜ਼ੇ।
ਦੇਖੋ ਜੀ, ਅਸੀਂ ਸਾਗਵਾਨ ਵੇਚਦੇ ਹਾਂ ਪੂਰੀ ਵਧੀਆ ਕੁਆਲਿਟੀ ਦੀ, ਸਭ ਤੋਂ ਸਿਰੇ ਵਾਲੀ ਕੁਆਲਿਟੀ ਲਾਉਂਦੇ ਹਾਂ।
ਹੂੰ ਓਕੇ ਜੀ। ਹੂੰ
ਜੇ ਕੋਈ ਸੜਾਣ ਫੜਾਣ ਸੜਾਣ ਦੇ ਵਿੱਚ ਚੱਕਰਾਂ 'ਚ ਤੁਸੀਂ ਪੈਣਾ, ਉਹ ਤੁਸੀਂ ਆਪਦਾ ਆ ਕੇ ਆਪ ਚੈੱਕ ਕਰਨਾ ਜੀ ਵੀ ਇਹ ਕਿਹੜੀ ਲੱਕੜ ਆ।
ਹੂੰ ਪੈ ਜਾਓ। ਹੂੰ ਜੀ।
ਸਾਡੇ ਤੇ ਵਿਸ਼ਵਾਸ ਨਾ ਕਰੋ, ਨਾ ਤੁਸੀਂ ਨੇ ਸਾਡੇ ਕਹਿਣ ਤੇ ਕਰਨਾ, ਠੀਕ ਹੈ, ਅਸੀਂ ਤਾਂ ਸੌ ਕੁਛ ਕਹਾਂਗੇ, ਪਰ ਜੇ ਤੁਹਾਨੂੰ ਪਰਖ ਹੈ ਜਾਂ ਕੋਈ ਪਰਖ ਵਾਲਾ ਬੰਦਾ ਲੈ ਕੇ ਆਓ ਉਰੇ, ਆ ਕੇ ਸਾਨੂੰ ਇਹ ਗੱਲ ਦੱਸੋ ਵੀ ਯਾਰ ਇਹ ਤੇਰੀ ਸਾਗਵਾਨ ਸਭ ਤੋਂ ਸਸਤੀ ਹੈ ਜਾਂ ਵਿਚਾਲੜਾ ਮੇਲ ਆ ਜਾਂ ਇਹ ਸਭ ਤੋਂ ਮਹਿੰਗੀ ਆ, ਉਹ ਅਗਲੇ ਨੇ ਡਿਸਾਈਡ ਕਰਨਾ।
ਹਾਂ, ਤੁਸੀਂ ਤਾਂ ਆਪਦੀ ਆਪ ਚੈੱਕ ਕਰੋ। ਹੂੰ ਹੂੰ ਬਿਲਕੁਲ।
ਫਿਰ ਜਦੋਂ ਉਰੇ ਆਊਗਾ ਫਿਰ ਮੈਂ ਉਹਦੇ ਨਾਲ ਗੱਲ ਕਰੂੰਗਾ ਵੀ ਹਾਂਜੀ ਵੀਰ ਜੀ ਦੱਸੋ,
ਫਿਰ ਅਸੀਂ ਉਹਦਾ ਨਤੀਜਾ ਸਮਝਾਵਾਂਗੇ ਵੀ ਕੀ ਆ ਇਹ ਅਸਲ ਦੇ ਵਿੱਚ।
ਹਾਂ ਵੀ ਆਹ ਲੱਕੜ ਹੈ ਜੀ, ਇਹ ਆਹ ਰੇਟ ਹੈ ਜੀ ਇਹਦਾ, ਆਹ ਗੱਲ ਆ ਬਾਤ ਆ।
ਬਿਲਕੁਲ। ਹਾਂ,
ਜੇ ਇਹਦਾ ਮਤਲਬ ਹੁਣ ਆਪਾਂ ਨੇ ਸਾਗਵਾਨ ਸਸਤੀ ਦੇਣ ਲੱਗ ਗਏ, ਇਹਦਾ ਮਤਲਬ ਵੀ ਹੁਣ ਤੁਸੀਂ ਸਾਗਵਾਨ ਦੀਆਂ ਕੁਆਲਿਟੀਆਂ 'ਚ ਪੈ ਜਾਂਗੇ ਆਪਾਂ।
ਵੀ ਰਬੜ ਦੀ ਬਣ ਗਈ।
ਹਾਂ, ਇਹ ਗੱਲ ਇਹਨਾਂ ਨੂੰ ਨਹੀਂ ਪਤਾ।
ਹਾਂ, ਤੇ ਇੱਧਰ ਦੇਖ ਲਓ ਬਾਈ ਹੁਣੀ, ਚਲੋ ਪ੍ਰਸ਼ਾਦੇ ਪਾਣੀ ਦਾ ਇੱਕ ਅੱਜ ਮੈਂ ਇੱਕ ਹੋਰ ਜਵਾਬ ਦੇਣਾ ਚਾਹਣਾਗਾ। ਬਹੁਤੇ ਵੀਰਾਂ ਦੇ ਕਮੈਂਟ ਹੁੰਦੇ ਨੇ ਕਿਉਂ ਰੁਜ਼ਗਾਰਾਂ ਤੇ ਲੱਤ ਮਾਰੀ ਆ। ਤੁਹਾਡੇ ਕੋਲੇ ਕਿੰਨੇ ਬੰਦੇ ਕੰਮ ਕਰਦੇ ਨੇ ਘੱਟੋ ਘੱਟ?
ਮੇਰੇ ਕੋਲੇ ਸੌ ਮੁੰਡਾ ਕੰਮ ਕਰਦਾ ਜੀ,
ਫਿਰ ਉਹ ਰੁਜ਼ਗਾਰ ਹੀ ਆ ਜੀ ਉਹਨਾਂ ਨੂੰ ਵੀ। ਬਾਈ ਇਹ ਉਹਨਾਂ ਮੂੰਹਾਂ ਤੇ ਚਪੇੜਾ ਜਿਹੜੇ ਵਾਧੂ ਜੇ ਫਾਲਤੂ ਕਮੈਂਟ ਕਰਦੇ ਨੇ ਤੁਸੀਂ ਰੁਜ਼ਗਾਰ ਤੇ ਲੱਤ ਮਾਰ ਰਹੇ ਹੋ। ਬਾਈ ਇੱਥੇ ਕਿਹੜਾ ਬੰਦਿਆਂ ਤੋਂ ਬਿਨਾਂ ਕੰਮ ਚੱਲਦਾਗਾ।
ਸਾਰੇ ਉਰੇ ਲੱਕੜ ਵਾਲੇ ਮਿਸਤਰੀ ਕੰਮ ਕਰਦੇ ਨੇ। ਹੁਣ ਬਾਈ ਕਮਿਸ਼ਨ ਜਿਹਨੇ ਭੈਣ ਦਾ ਦੂਜੇ ਲੁੱਟ ਖਾਦਾ ਹੋਇਆ ਹੈਗਾ, ਉਹ ਨਹੀਂ ਕਿਤੇ ਕੰਮ ਕਰ ਸਕਦਾ।
ਹੂੰ
ਉਹ ਤਾਂ ਹੁਣ ਨਾ ਘਰ ਦਾ ਰਿਹਾ ਨਾ ਘਾਟ ਦਾ ਰਿਹਾ ਵੀਰੇ, ਕਿਉਂਕਿ ਉਹਨਾਂ ਨੇ ਹਾਂ
ਬਿਲਕੁਲ, ਗੱਲ ਇਹ ਆ ਵੀ ਰੁਜ਼ਗਾਰ ਤੇ ਤਾਂ ਉਹ ਇੱਧਰ ਦੀ ਘੁਮਾ ਕੇ ਲੈ ਕੇ ਆਉਣ ਵਾਲੀ ਲੱਤ ਵੱਜੀ ਆ, ਨਹੀਂ ਕੰਮ ਤਾਂ ਇਹਨਾਂ ਕੋਲੇ।
ਹਾਂ
ਇਹ ਕਹਿੰਦਾ ਮੇਰੇ ਕੋਲੇ ਉਹ ਕੰਮ, ਬੋਲੋ ਕਿੰਨਾ ਕੁ।
ਆ ਜਾਓ ਮੇਰੇ ਕੋਲ ਉਰੇ ਆ ਜਾਓ, ਚਾੜਨ ਵਾਲਾ ਕੰਮ ਦੇ ਦਾਂਗੇ, ਉਰੇ ਫੈਕਟਰੀ 'ਚ ਬੰਦਿਆਂ ਦੀ ਲੋੜ ਹੈ।
ਹੂੰ
ਬਾਕੀ ਯਾਰ ਗੋਬਿੰਦ ਵੀਰੇ ਕਮੈਂਟਾਂ ਕਮੈਂਟਾਂ ਦਾ ਮੈਂ ਹਿਸਾਬ ਲਾ ਲਿਆ, ਇਹਦਾ ਅੱਜ ਇਹਨੂੰ ਹੀਰੋ ਬਣਾਤਾ, ਕੱਲ ਨੂੰ ਉਸੇ ਬੰਦੇ ਨੂੰ ਜ਼ੀਰੋ ਬਣਾ ਦੇਣਗੇ।
ਹੂੰ ਹੂੰ ਨਹੀਂ, ਇਹ ਚੀਜ਼ ਥੋੜੀ ਮੈਨੂੰ ਵੀ ਰੜਕਦੀ ਸੀ, ਮੈਂ ਤਾਂ ਸਵਾਲ ਕੀਤਾ ਜੀ ਵੀ ਰੁਜ਼ਗਾਰ ਤੇ ਲੱਤ ਵਾਲੀ ਗੱਲ ਹੈ ਨਾ।
ਮਾਰੀ ਜਾਣ ਦੋ ਜੀ। ਸਰ ਜੀ ਪਤਾ ਕੀ ਹੈ, ਰੁਜ਼ਗਾਰ ਤੇ ਲੱਤ ਵਾਲੇ ਉਹਦਾ ਮੰਨ ਕੇ ਚੱਲੋ ਵੀ ਬੰਦਾ ਨਾ ਇੱਕ ਅੰਦਰ ਬੈਠਾ ਉਹਦਾ ਨੈਗੇਟਿਵ ਹੈ, ਬੰਦਾ ਹੀ ਨੈਗੇਟਿਵ ਆ ਉਹ।
ਹੂੰ ਬਿਲਕੁਲ ਜੀ।
ਜਿਹੜੀ ਤੁਸੀਂ ਪੋਜ਼ੀਟਿਵ ਗੱਲ ਕਰੋਗੇ ਉਹਨੇ ਤੁਹਾਨੂੰ ਨੈਗੇਟਿਵ 'ਚ ਲੈ ਜਾਣਾ, ਠੀਕ ਹੈ।
ਹੂੰ
ਜਿਹੜਾ ਤੁਸੀਂ ਮੰਨ ਕੇ ਤੁਸੀਂ ਸਹੀ ਕਹੋ, ਲੈ ਐਵੇਂ ਮਰੀ ਜਾਂਦਾ। ਜੇ ਤੁਸੀਂ ਕਹੋਗੇ ਉਹ ਵੀ ਅੱਜ ਜਿਵੇਂ ਹੁਣ ਵਿਚਾਰੇ ਡੱਲੇਵਾਲ ਸਾਹਿਬ ਹੁਣ ਆਪਣੇ ਧਰਨੇ 'ਤੇ ਬੈਠੇ ਨੇ, ਮਰਨ ਵਰਤ 'ਤੇ ਬੈਠੇ ਨੇ, ਦੇਖੋ ਕਿੱਡਾ ਵੱਡਾ ਆਪਣੇ ਦੇਸ਼ ਦੀ ਖਾਤਰ ਉਹ ਕੰਮ ਕਰ ਰਹੇ ਨੇ ਜੀ।
ਹੂੰ
ਇਹ ਤਾਂ ਤੁਸੀਂ ਮੰਨਦੇ ਹੋ।
ਬਿਲਕੁਲ ਜੀ, ਉਹਦੇ ਵੀ ਲੱਤਾਂ ਖਿੱਚੀ ਜਾਂਦੇ ਨੇ ਵਾਲੇ।
ਮੈਂ ਉਹਨਾਂ ਦੇ ਇੱਕ ਦਿਨ ਮੈਂ ਆਖਿਆ, ਮੈਂ ਯਾਰ ਇਹ ਤਾਂ ਵਿਚਾਰੇ ਰੱਬੀ ਰੂਹ ਆ ਵੀ ਜਿਹੜੀ ਦੇਖੋ ਕੀ ਆਪਣੀ ਖਾਤਰ ਭੁੱਖੇ ਰਹਿ ਰਹੇ ਨੇ, ਉਹਨਾਂ ਦੀ ਸਰੀਰ 'ਚ ਹੁਣ ਜਾਨ ਵੀ ਨਹੀਂ ਹੈਗੀ।
ਹੂੰ ਜਿਹੜਾ ਆਪਦੀ ਜਾਨ ਦੇਣ ਤੱਕ। ਹੂੰ
ਮੈਂ ਕਿਹਾ ਲੈ ਵੀ ਇਹਨਾਂ ਦੇ ਕਮੈਂਟ ਦੇਖੋ ਵੀ ਵਧੀਆ ਹੋਣਗੇ, ਵਿੱਚ ਉਹ ਨਿੰਦੀ ਜਾਂਦੇ ਨੇ ਜੀ,
ਬਿਲਕੁਲ, ਇਹਦਾ ਬਾਬੇ ਨਾਨਕ ਨੂੰ ਕਰਾਈਆ ਕਹੀ ਜਾਂਦੇ ਸੀ, ਇਹਨਾਂ ਦਾ ਕੋਈ ਹੱਲ ਨਹੀਂ ਹੈ ਨਾ ਜੀ।
ਵਿੱਚ ਉਹਨਾਂ ਨੂੰ ਕਹੀ ਜਾਂਦੇ ਨੇ ਨਾਟਕ ਕਰਦੇ ਨੇ, ਐਂ ਕਰਦੇ ਨੇ, ਕਿਸੇ ਨੂੰ ਨਹੀਂ ਬਖਸ਼ਦੇ ਜਿਹੜੇ ਨੈਗੇਟਿਵ ਲੋਕ ਨੇ, ਕਿਸੇ ਨੂੰ ਨਹੀਂ ਬਖਸ਼ਦੇ।
ਦੇਖੋ ਗੱਲ ਗੱਲ ਇਹ ਹਾਂ। ਲਓ ਵੀ ਦੋਸਤੋ, ਲਖਵਿੰਦਰ ਜੀ ਨੇ ਲਗਭਗ ਲਗਭਗ ਮੋਟੀ ਜਿਹੀ ਜਾਣਕਾਰੀ ਤਾਂ ਤੁਹਾਨੂੰ ਦੇ ਹੀ ਦਿੱਤੀ, ਪਰ ਹੁਣ ਆ ਥੋੜੇ ਜਿਹੇ ਡਿਸਪਲੇ 'ਚ ਜਿਹੜੇ ਡਿਜ਼ਾਈਨ ਲੱਗੇ ਹੋਏ ਨੇ ਉਹਨਾਂ ਬਾਰੇ ਜਾਣਕਾਰੀ ਦੇ ਦਿਓ ਜੀ ਲਖਵਿੰਦਰ ਜੀ, ਕਿਹੜਾ ਕੀ ਰੇਟ ਪਊਗਾ?
ਡਿਜ਼ਾਈਨ ਮਤਲਬ ਦੇਖੋ ਜੀ, ਮੈਂ ਤੁਹਾਨੂੰ ਕੱਚਾ ਮਟੀਰੀਅਲ ਗੋਬਿੰਦ ਜੀ ਦਿਖਾਤਾ ਸਾਰਾ ਵੀ ਆਪਣੇ ਕੋਲ ਇਹਦੀ ਇੰਨੀ ਸ਼ੀਟ ਪਈ ਆ, ਉਹਦੀ ਇੰਨੀ ਸ਼ੀਟ ਪਈ ਆ, ਕਹਿਣ ਦਾ ਮਤਲਬ ਵੀ ਰਾਓ ਮਟੀਰੀਅਲ ਸਾਰਾ ਦਿਖਾਤਾ ਫੈਕਟਰੀ ਦੇ ਵਿੱਚ।
ਹੂੰ ਬਿਲਕੁਲ।
ਇਹ ਡਿਸਪਲੇ ਦੇ ਵਿੱਚ ਆਪਾਂ ਨੇ ਜਿੰਨੇ ਕ ਡਿਜ਼ਾਈਨ ਲਾਏ ਹੋਏ ਨੇ, ਸ਼ੈੱਡ ਜਾਂ ਪਾ ਕੇ ਇੱਕ ਚਾਰ ਪੱਲੇ ਦੇ ਵਿੱਚ ਆਪਾਂ ਨੇ ਖੜੇ ਕਰਤੇ ਵੀ ਚਲੋ ਕਸਟਮਰ ਨੂੰ ਹਿੰਟ ਹੋ ਜਾਂਦਾ, ਠੀਕ ਹੈ।
ਹੂੰ ਹੂੰ
ਉਹਦੇ ਹਿਸਾਬ ਨਾਲ ਤੁਸੀਂ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਲੈ ਲਓ, ਜਿਹੋ ਜਿਹਾ ਮਰਜ਼ੀ ਕਲਰ ਲੈ ਲਓ। ਇੱਕ ਸੌ ਚਾਲੀ ਰੁਪਏ ਸਕੁਅਰ ਫੁੱਟ ਦੇ ਵਿੱਚ ਰੇਟ ਹੈ ਜੀ, ਤਿੰਨ ਹਜ਼ਾਰ ਬੱਤੀ ਸੌ ਰੁਪਏ ਦਾ ਪੱਲਾ ਪੈਂਦਾ ਜੀ।
ਹੂੰ
ਕਈ ਦਿਨ ਹੋ ਗਏ ਮੇਰੇ ਕੋਲ ਇੱਕ ਬੰਦਾ ਆ ਗਿਆ, ਪੰਜ ਚਾਰ ਬੰਦੇ ਸੀਗੇ, ਮੇਨ ਬੰਦੇ ਸੀ, ਮੋਤਬਰ ਬੰਦੇ ਕਹਿ ਦਿੰਦੇ ਜਿਵੇਂ।
ਠੀਕ ਹੈ ਜੀ।
ਚਲੋ ਉਹ ਜਾਣਕਾਰੀ ਲੈਣ ਨਿਕਲੇ ਵੀ ਚਲੋ ਹੁਣ ਨਿਕਲੀ ਹੋਇਆ ਹਨਾ, ਪਤਾ ਕਰ ਲਓ, ਬੰਦੇ ਦਾ ਹੱਕ ਬਣਦਾ ਹੁੰਦਾ ਗਾਹਕ ਨੂੰ ਪਤਾ ਕਰਦਾ।
ਹੂੰ
ਉਹਨਾਂ ਨੇ ਹਾਂ ਉਹਨਾਂ ਨੇ ਦੇਖਿਆ, ਇੱਕ ਦੋ ਸ਼ੋਰੂਮਾਂ 'ਚ ਗਏ, ਬੜੇ ਕਹਿੰਦੇ ਡਿਜ਼ਾਈਨ, ਮੈਨੂੰ ਉਰੇ ਆ ਕੇ ਕਹਿੰਦੇ ਡਿਜ਼ਾਈਨ ਨਹੀਂ ਕਹਿੰਦੇ ਲਾਏ ਹੋਏ, ਮੈਂ ਕਹਿੰਦਾ ਬੜੇ ਡਿਜ਼ਾਈਨ ਨੇ।
ਬਿਲਕੁਲ, ਸਾਰੇ ਕਿਤੇ ਪਤਾ ਕਰੋ।
ਮੈਂ ਕਿਹਾ ਜੀ ਡਿਜ਼ਾਈਨ ਤਾਂ ਆਪਣੇ ਕੋਲੇ ਘੱਟ ਹੀ ਨੇ, ਵੀ ਚਲੋ ਡਿਜ਼ਾਈਨ ਤੁਹਾਨੂੰ ਜਿਹੜਾ ਜਿਹੋ ਜਿਹਾ ਡਿਜ਼ਾਈਨ ਤੁਸੀਂ ਨੇ ਪਵਾਉਣਾ ਉਹੋ ਜਿਹਾ ਡਿਜ਼ਾਈਨ ਪਾ ਦਾਂਗੇ, ਜਿਹੋ ਜਿਹਾ ਬਣਵਾਉਣਾ ਉਹੋ ਜਿਹਾ ਡਿਜ਼ਾਈਨ ਤੁਹਾਨੂੰ ਬਣਾ ਕੇ ਦੇ ਦਾਂਗੇ, ਵੀ ਪਰ ਡਿਸਪਲੇ 'ਚ ਘੱਟ ਨੇ, ਚਲੋ ਕੋਈ ਗੱਲ ਨਹੀਂ।
ਹੂੰ ਬਿਲਕੁਲ। ਹੂੰ
ਉਹਨਾਂ ਦੀ ਕੋਠੀ ਦਾ ਉਹਨਾਂ ਦੇ ਹਿਸਾਬ ਨਾਲ ਡਿਜ਼ਾਈਨ ਬਣਾ ਕੇ ਮੈਂ ਉਹਨਾਂ ਦੀ ਕੋਠੀ ਦਾ ਮਾਲ ਬਣਾਇਆ ਬਾਹਠ ਹਜ਼ਾਰ ਰੁਪਏ ਦਾ।
ਹੂੰ ਅੱਛਾ ਜੀ, ਬਾਹਠ ਹਜ਼ਾਰ ਦਾ।
ਬਾਹਠ ਹਜ਼ਾਰ ਰੁਪਏ ਦੇ ਵਿੱਚ ਉਹਨਾਂ ਦੀ ਕੋਠੀ ਕੰਪਲੀਟ, ਮੰਨ ਲਓ ਵੀ ਮੈਂ ਪੱਲੇ, ਵਿੰਡੋਆਂ, ਜਾਲੀ ਵਾਲੇ ਡੋਰ ਸਾਰੇ ਕੋਠੀ ਦੇ ਡਬਲ ਪੋਰਸ਼ਨ ਦੇ ਉਹਨਾਂ ਨੂੰ ਦੇਤੇ।
ਅੱਛਾ ਜੀ।
ਉਹ ਬਾਅਦ ਚੋਂ ਮੈਨੂੰ ਕਹਿੰਦੇ ਵੀ ਵਿੱਚੋਂ ਦਿਖਾ, ਬਾਹਰੋਂ ਦਿਖਾ। ਮੈਂ ਉਹਨੂੰ ਆਖਿਆ, ਮਹਾਂ ਵੀਰ ਜੀ ਤੁਸੀਂ ਇੰਨਾ ਵਹਿਮ ਕਿਉਂ ਕਰ ਰਹੇ ਹੋ, ਵੀ ਕੀ ਚੱਕਰ ਆ ਤੁਹਾਨੂੰ, ਵੀ ਆਹ ਕੀ ਮਤਲਬ ਹੋਇਆ ਜੀ ਤੁਹਾਡਾ ਜੀ ਵਿੱਚੋਂ ਬਾਹਰੋਂ?
ਹੂੰ
ਮੈਂ ਕਿਹਾ ਦੇਖ ਲਓ ਤੁਹਾਨੂੰ ਸਾਰਾ ਕੁਝ ਚੈੱਕ ਕਰਾ ਦੇਣਾ।
ਹੂੰ
ਮੈਨੂੰ ਕਹਿੰਦਾ ਵੀਰੇ ਵਿੱਚ ਕੀ ਆ, ਅਸੀਂ ਲਵੇ ਖੜ ਕੇ ਮਾਲ ਤਿਆਰ ਕਰਾਵਾਂਗੇ, ਅਸੀਂ ਐਂ ਕਰਾਵਾਂਗੇ, ਅਸੀਂ ਬਾਹ ਕਰਾਵਾਂਗੇ।
ਹੂੰ ਹੂੰ ਬਿਲਕੁਲ, ਹਾਂ ਜੀ।
ਮੈਂ ਕਿਹਾ ਠੀਕ ਹੈ ਜੀ, ਕਰਾ ਲਿਓ, ਆਪਾਂ ਨੂੰ ਕੀ ਇਤਰਾਜ਼ ਹੈ। ਦੇਖੋ ਮੈਂ ਉਹਨਾਂ ਨੂੰ ਬਾਅਦ ਚ ਪੁੱਛਿਆ, ਮੈਂ ਕਿਹਾ ਜੀ ਤੁਸੀਂ ਇੰਨਾ ਵਹਿਮ ਕਿਉਂ ਕਰ ਰਹੇ ਹੋ?
ਹੂੰ
ਉਹ ਕਹਿੰਦਾ ਬਾਈ ਜੀ ਅਸੀਂ ਕਹਿੰਦਾ ਐਸਟੀਮੇਟ ਲਵਾ ਕੇ ਆਏ ਆ ਸਾਰੇ ਕਿਤੇ, ਕਿਸੇ ਨੇ ਕਹਿੰਦਾ ਪੌਣੇ ਦੋ ਲੱਖ ਦਾ ਐਸਟੀਮੇਟ ਬਣਾਇਆ, ਕਿਸੇ ਨੇ ਦੋ ਲੱਖ ਦਾ ਐਸਟੀਮੇਟ ਬਣਾਇਆ, ਕਿਸੇ ਨੇ ਡੇਢ ਲੱਖ ਦਾ ਐਸਟੀਮੇਟ ਬਣਾਇਆ, ਤੂੰ ਕਹਿੰਦਾ ਬਾਹਠ ਹਜ਼ਾਰ ਦਾ ਐਸਟੀਮੇਟ ਕਿਵੇਂ ਬਣਾਤਾ ਵੀਰੇ?
ਅੱਛਾ ਜੀ। ਅੱਛਾ ਜੀ। ਹੂੰ ਹੂੰ ਅੱਛਾ ਜੀ, ਇੰਨਾ ਫਰਕ।
ਹਾਂਜੀ, ਇੰਨਾ ਫਰਕ। ਕਹਿਣ ਦਾ ਮਤਲਬ ਵੀ ਪਤਾ ਨਹੀਂ ਕਿਸ ਹਿਸਾਬ ਨਾਲ ਗਾਹਕ ਨੂੰ ਹਿਪਨੋਟਾਈਜ਼ ਕਰਦੇ ਨੇ, ਕਿਸ ਹਿਸਾਬ ਨਾਲ ਉਹ ਮੰਨ ਲਓ ਵੀ ਆਪਦੀ ਗੱਲ ਮਨਵਾਉਂਦੇ ਨੇ।
ਹੂੰ ਹੂੰ
ਚਲੋ ਤਾਂ ਨਿਕਲੇ, ਕਈ ਫਸ ਵੀ ਜਾਂਦੇ ਨੇ।
ਮ- ਚਲੋ ਹਾਂ ਜੀ, ਗੱਲ ਐ ਆ ਵੀ ਲਾਈਟਾਂ ਦਾ ਅਸਰ ਹੁੰਦਾ ਸਾਰਾ ਜੀ, ਵੱਡੀ ਗੱਲ ਆ, ਵੱਡੀ ਗੱਲ ਹੁੰਦੀ ਆ।
ਹੁੰਦਾ। ਬਾਕੀ ਗੋਬਿੰਦ ਜੀ ਹੋਰ ਆ, ਜਿਵੇਂ ਹੁਣ ਤੁਸੀਂ ਘਰੇ ਮਿਸਤਰੀ ਲਾਉਂਦੇ ਹੋ ਜਾਂ ਕਿਸੇ ਲੋਕਲ ਜਗ੍ਹਾ ਤੋਂ ਮਾਲ ਲੈਂਦੇ ਹੋ ਤੁਸੀਂ ਆਪਦਾ, ਉੱਥੇ ਤੁਹਾਨੂੰ ਦੋ ਲੱਖ ਰੁਪਏ ਦਾ ਮਾਲ ਪੈ ਰਿਹਾ, ਫਿਰ ਤੁਸੀਂ ਸੌ ਕਿਲੋਮੀਟਰ ਤੇ ਆ ਕੇ ਵੀ ਦੋ ਲੱਖ ਦਾ ਮਾਲ ਲੈਂਦੇ ਹੋ, ਫਿਰ ਫਿਰ ਤਾਂ ਇਹ ਗਲਤੀ ਗੱਲ ਹੈ ਨਾ।
ਹੂੰ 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 ਬਿਲ ਫਿਰ ਮੂਰਖ ਆ। ਫਿਰ ਫਿਰ ਮੈਂ ਮੂਰਖ ਆ। ਹਾਂ, ਘੱਟੋ ਘੱਟ ਲੱਖ ਰੁਪਏ, ਪੰਜਾਹ ਹਜ਼ਾਰ ਦਾ ਘੱਟੋ ਘੱਟ ਜੇ ਮੇਰਾ ਫਾਇਦਾ ਹੋਵੇ, ਮੈਂ ਤਾਂ ਪੰਗਾ ਲਵਾਂ।
ਨਾ ਹਾਂ, ਨਾਲੇ ਤੁਸੀਂ ਮਿਸਤਰੀ ਨਾਲ ਵਿਗੜੇ, ਨਾਲੇ ਤੁਸੀਂ ਲੋਕਲ ਦੁਕਾਨਦਾਰ ਨਾਲ ਵਿਗੜੇ, ਹਰ ਇੱਕ ਬੰਦੇ ਨਾਲ ਵਿਗੜ ਕੇ ਫਿਰ ਤੁਸੀਂ ਦਸ ਹਜ਼ਾਰ ਸੌ ਕਿਲੋਮੀਟਰ ਤੇ ਆ ਕੇ ਵੱਧ ਲਾ ਰਹੇ ਹੋ, ਇਹ ਕੀ ਗੱਲ ਬਣੀ ਜੀ?
ਹੂੰ ਹਾਂ ਬਿਲਕੁਲ, ਫੇਰ ਤਾਂ ਕੋਈ, ਫਿਰ ਮੈਂ ਮੂਰਖ ਹਾਂ ਜੀ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ।
ਹਾਂ
ਲੈ ਵੀ ਦਰਸ਼ਕੋ, ਗੱਲ ਇਹ ਆ ਵੀ ਬਹੁਤ ਸਾਰੀਆਂ ਗੱਲਾਂ ਨੇ, ਹਮੇਸ਼ਾ ਇੱਕ ਵੀਡੀਓ 'ਚ ਨਹੀਂ ਹੁੰਦੀਆਂ, ਸਮੇਂ-ਸਮੇਂ ਤੇ ਤੁਹਾਨੂੰ ਜਾਣਕਾਰੀ ਦਿੰਦੇ ਰਹਿੰਦੇ ਆ, ਸਾਨੂੰ ਜਿੰਨੀ ਕੁ ਮਿਲਦੀ ਹੁੰਦੀ ਆ, ਤੇ ਲਖਵਿੰਦਰ ਜੀ ਤੋਂ ਵੀ ਥੋੜਾ ਥੋੜਾ ਸਮਾਂ ਲੈਂਦੇ ਰਹਿੰਦੇ, ਇਹ ਵੀ ਬਿਜੀ ਜ਼ਿਆਦੇ ਹੁੰਦੇ ਨੇ।
ਜੀ,
ਹੁਣ ਵੀ ਮੇਰੇ ਖਿਆਲ 'ਚ ਦਸ ਪੰਦਰਾਂ ਬੰਦੇ ਉਡੀਕ ਰਹੇ ਨੇ ਇਹਨਾਂ ਨੂੰ, ਸੋ ਆਪਾਂ ਇਹਨਾਂ ਨੂੰ ਅੱਜ ਇਜਾਜ਼ਤ ਦਈਏ ਤੇ ਇਹਨਾਂ ਦਾ ਕਰੀਏ ਧੰਨਵਾਦ ਵੀ ਧੰਨਵਾਦ, ਤੁਸੀਂ ਕੀਮਤੀ ਸਮਾਂ ਦਿੱਤਾ ਜੀ, ਤੇ ਧੰਨਵਾਦ ਸਭ ਤੋਂ ਵੱਡਾ ਤੁਹਾਡਾ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਹੋ।
ਪਿਆਰ ਬਹੁਤ।
ਬੇਨਤੀ ਆ ਵੱਧੋ ਵੱਧ ਦਿੰਦੇ ਰਹੋ ਤੇ ਸਾਥ ਦਿੰਦੇ ਰਹੋ, ਵੀਡੀਓ ਸ਼ੇਅਰ ਜ਼ਰੂਰ ਕਰਦੇ ਰਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।